ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ ਹਾਂ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਇਹ ਵੀਡੀਓ ਹੈਗੀ ਹੈ, ਉਹ ਹੈਗੀ ਹੈ ਜੀ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਲਈ, ਖਾਸ ਕਰ ਛੋਟੇ ਵਿਦਿਆਰਥੀਆਂ ਲਈ ਜਿਹੜੇ ਦਸਵੀਂ ਕਲਾਸ ਤੋਂ ਨੀਚੇ ਹੈ, ਉਹਨਾਂ ਲਈ ਇਹ ਬੜੀ ਮਹੱਤਵਪੂਰਨ ਵੀਡੀਓ ਹੈ। ਕਿਰਪਾ ਕਰਕੇ ਸ਼ੁਰੂ ਤੋਂ ਇਹਨਾਂ ਤੱਕ ਜ਼ਰੂਰ ਦੇਖਿਓ ਅਤੇ ਬਾਕੀ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਕੀ ਹੈ ਜੀ, ਸਿੱਖਿਆ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਇੱਕ ਸਾਂਝੇ ਉੱਦਮ ਕਰਕੇ ਇੱਕ ਜਿਹੜਾ ਨਵਾਂ ਜਿਹੜੀ ਮੁਹਿੰਮ ਉਹ ਸਕੀਮ ਚਲਾਈ ਗਈ ਹੈ, ਜਿਹਦਾ ਨਾਂ ਹੈ ਜੀ ਬੈਗਲੈਸ ਡੇ ਇਨ ਸਕੂਲਸ। ਵਿਦਿਆਰਥੀਆਂ ਲਈ ਖੁਸ਼ਖਬਰੀ ਹੈ। ਆਪਾਂ ਖੁਸ਼ਖਬਰੀ ਇਹਦਾ ਪੋਜ਼ੀਟਿਵ ਅਤੇ ਨੈਗੇਟਿਵ ਦੋਵੇਂ, ਦੇਖੋ ਕਿਸੇ ਵੀ ਚੀਜ਼ ਦੇ ਜਿਹੜੇ ਪੱਖ ਉਹ ਪੋਜ਼ੀਟਿਵ ਅਤੇ ਨੈਗੇਟਿਵ ਦੋਵੇਂ ਹੁੰਦੇ ਆ, ਪਰ ਵੈਸੇ ਇਹਦੇ ਪੋਜ਼ੀਟਿਵ ਪੱਖ ਲੈ ਕੇ ਚੱਲੇ ਗਏ ਆ, ਉਹ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਾਂਗੇ ਜੀ। ਠੀਕ ਹੈ, ਸਾਰੀ ਡਿਟੇਲ ਦਿੱਤੀ ਹੋਈ ਹੈ ਕਿਉਂ ਜਿਹੜਾ ਬੈਗਲੈਸ ਡੇ ਇਹ ਕੀਤਾ ਗਿਆ, ਕਦੋਂ ਹੋਊਗਾ, ਕਿੰਨਾ ਕਿੰਨਾ ਵਿਦਿਆਰਥੀਆਂ ਲਈ ਹੋਊਗਾ, ਮਕਸਦ ਕੀ ਹੈ, ਉਹ ਸਾਰਾ ਆਪਾਂ ਡਿਟੇਲ ਦੇ ਵਿੱਚ ਕਰਾਂਗੇ। ਸਕੂਲਾਂ ਵਿੱਚ ਸ਼ੁਰੂ ਹੈ ਬੈਗਲੈਸ ਡੇ। ਸਕੂਲਾਂ 'ਚ ਛੇਵੀਂ ਤੋਂ ਅੱਠਵੀਂ ਜਮਾਤ ਲਈ ਬੈਗਲੈਸ ਡੇ ਕਰਵਾਏ ਜਾਣਗੇ। ਜਿਹੜੀ ਅੱਜ ਦੀ ਹੀ ਖਬਰ ਹੈ ਇਹ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਰਾਜ ਦੇ ਸਾਰੇ ਸਕੂਲਾਂ ਵਿੱਚ ਛੇਵੀਂ ਤੋਂ ਅੱਠਵੀਂ ਜਮਾਤ ਲਈ ਬੈਗਲੈਸ ਡੇ ਕਰਵਾਏ ਦੇ ਆਦੇਸ਼ ਜਾਰੀ ਕੀਤੇ ਗਏ ਹਨ। ਇਹਨਾਂ ਦਿਨਾਂ ਦੌਰਾਨ ਵਿਦਿਆਰਥੀਆਂ ਨੂੰ ਕਿਤਾਬਾਂ ਲੈ ਕੇ ਸਕੂਲ ਨਹੀਂ ਆਉਣਾ ਪਏਗਾ। ਠੀਕ ਹੈ ਜੀ, ਉਸ ਦਿਨ ਤੁਸੀਂ ਬਿਨਾਂ ਕਿਤਾਬਾਂ ਦੇ ਹੀ ਆਪਣੀ ਯੂਨੀਫਾਰਮ ਦੇ ਵਿੱਚ ਆਉਂਗੇ। ਹਰ ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਕਰਵਾਏ ਜਾਣਗੇ ਬੈਗਲੈਸ ਡੇ। ਭਾਵ ਜਿਹੜਾ ਹੈਗਾ ਮਹੀਨੇ ਦੇ ਲਾਸਟ ਸ਼ਨੀਵਾਰ ਨੂੰ ਹੀ ਜਿਹੜਾ ਇਹ ਬੈਗਲੈਸ ਡੇ ਮਨਾਇਆ ਜਾਊਗਾ। ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਬੈਗਲੈਸ ਡੇ ਮਨਾਉਣ ਦੇ ਆਦੇਸ਼ ਜਾਰੀ ਕੀਤੇ ਹਨ। ਇਸ ਦਿਨ ਵਿਦਿਆਰਥੀਆਂ ਨੂੰ ਸਕੂਲ ਆਉਣ ਵੇਲੇ ਕਿਤਾਬਾਂ ਲੈ ਕੇ ਨਹੀਂ ਆਉਣਾ ਪਵੇਗਾ। ਇਸ ਦਿਨ ਵਿਦਿਆਰਥੀਆਂ ਨੂੰ ਵੱਖ-ਵੱਖ ਗਤੀਵਿਧੀਆਂ ਵਿੱਚ ਸ਼ਾਮਿਲ ਕੀਤਾ ਜਾਊਗਾ। ਲਓ ਜੀ, ਇਹਦੇ ਸਿਰਫ ਮਤਲਬ ਇਕੱਲਾ ਇਹ ਨਹੀਂ ਹੈ ਵੀ ਤੁਸੀਂ ਬੈਗ ਨਹੀਂ ਲੈ ਕੇ ਆਉਣ 'ਤੇ ਸ਼ਾਇਦ ਮੌਜਾਂ, ਪਰ ਇਹਦਾ ਅਸਲ ਮਕਸਦ ਕੀ ਹੈ ਕਿ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਕਿਤਾਬੀ ਗਿਆਨ ਦੇ ਨਾਲ ਫਿਜ਼ੀਕਲ ਜਾਂ ਹੋਰ ਨੈਤਿਕ ਕਦਰਾਂ ਕੀਮਤਾਂ ਬਾਰੇ ਵੀ ਜਾਣੂ ਕਰਾਉਣਾ ਹੈ। ਕਿਹੜੀਆਂ-ਕਿਹੜੀਆਂ ਜਿਹੜੀ ਗਤੀਵਿਧੀਆਂ ਕਰਾਈਆਂ ਜਾਣਗੀਆਂ ਬੈਗਲੈਸ ਡੇ ਦੌਰਾਨ? ਵਿਦਿਆਰਥੀਆਂ ਨੂੰ ਸੱਭਿਆਚਾਰਕ ਗਤੀਵਿਧੀਆਂ, ਖੇਡਾਂ, ਸਿਖਲਾਈ ਗਤੀਵਿਧੀਆਂ, ਸਮਾਜਿਕ ਸੇਵਾ ਗਤੀਵਿਧੀਆਂ, ਕਲਾ, ਸ਼ਿਲਪਕਾਰੀ, ਸਾਇੰਸ ਪ੍ਰਯੋਗ, ਬਾਗਬਾਨੀ ਅਤੇ ਵਾਤਾਵਰਨ ਸੰਭਾਲ ਸੰਬੰਧੀ ਗਤੀਵਿਧੀਆਂ ਸ਼ਾਮਿਲ ਕੀਤਾ ਜਾਏਗਾ। ਅਤੇ ਇਸ ਦਾ ਜੇਕਰ ਬੈਗਲੈਸ ਡੇ ਮਨਾਇਆ ਜਾਊਗਾ ਤਾਂ ਉਹਦਾ ਮਕਸਦ ਕੀ ਹੈ? ਪੀ ਐਸ ਈ ਬੀ ਦਾ ਮਕਸਦ ਵਿਦਿਆਰਥੀ ਨੂੰ ਕਿਤਾਬੀ ਗਿਆਨ ਤੋਂ ਇਲਾਵਾ ਹੋਰ ਕਈ ਖੇਤਰਾਂ ਵਿੱਚ ਨਿਪੁੰਨ ਬਣਾਉਣਾ ਹੈ। ਇਸ ਦੇ ਨਾਲ ਹੀ ਵਿਦਿਆਰਥੀਆਂ ਨੂੰ ਸਮਾਜਿਕ ਮੁੱਦਿਆਂ ਬਾਰੇ ਵੀ ਜਾਗਰੂਕ ਬਣਾਉਣਾ ਵੀ ਹੈ। ਸਰਕਾਰ ਦਾ ਕੀ ਕਹਿਣਾ ਹੈ, ਸਰਕਾਰ ਇਸ ਬਾਰੇ ਕੀ ਕਹਿਣਾ ਚਾਹੁੰਦੀ ਹੈ, ਕਿਉਂ ਉਹਨਾਂ ਨੇ ਬੈਗਲੈਸ ਡੇ ਜਿਹੜਾ ਉਹ ਚਾਲੂ ਕੀਤਾ ਜਾਂ ਸ਼ੁਰੂ ਕੀਤਾ ਹੈ? ਪੰਜਾਬ ਸਰਕਾਰ ਨੇ ਕਿਹਾ ਹੈ ਕਿ ਇਸ ਮਕਸਦ ਨਾਲ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਹੋਏਗਾ ਅਤੇ ਉਹਨਾਂ ਦੀ ਰਚਨਾਤਮਕਤਾ ਵੀ ਵਧੇਗੀ। ਸਰਕਾਰ ਨੇ ਸਾਰੇ ਸਕੂਲ ਮੁਖੀਆਂ ਨੂੰ ਇਹਨਾਂ ਹਦਾਇਤਾਂ ਦੀ ਪਾਲਣਾ ਕਰਨ ਦੇ ਆਦੇਸ਼ ਜਾਰੀ ਕੀਤੇ ਹਨ।
ਤਾਂ ਭਾਵ ਸਾਰੇ ਹੀ ਸਕੂਲਾਂ ਦੇ ਵਿੱਚ ਛੇਵੀਂ ਤੋਂ ਅੱਠਵੀਂ ਜਮਾਤ ਤੱਕ ਜਿਹੜਾ ਬੈਗਲੈਸ ਡੇ ਮਨਾਇਆ ਜਾਵੇਗਾ। ਵਿਦਿਆਰਥੀਆਂ ਦਾ ਕੀ ਕਹਿਣਾ? ਵਿਦਿਆਰਥੀਆਂ ਨੇ ਇਸ ਕਦਮ ਦਾ ਸਵਾਗਤ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਨਾਲ ਕਿਤਾਬੀ ਗਿਆਨ ਤੋਂ ਇਲਾਵਾ ਹੋਰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਹਨਾਂ ਉਮੀਦ ਹੈ ਕਿ ਇਸ ਨਾਲ ਉਹਨਾਂ ਦਾ ਸਰਬਪੱਖੀ ਵਿਕਾਸ ਹੋਵੇਗਾ। ਪੀ ਐਸ ਈ ਬੀ ਦੇ ਆਦੇਸ਼ ਦੀ ਪਾਲਣਾ ਕਰਨਾ ਜਿਹੜਾ ਉਹ ਯਕੀਨੀ ਬਣਾਇਆ ਜਾਵੇਗਾ, ਜ਼ਰੂਰੀ ਹੈ ਜੀ। ਸਾਰੇ ਸਕੂਲ ਮੁਖੀਆਂ ਨੂੰ ਪੀ ਐਸ ਈ ਬੀ ਦੇ ਇਹਨਾਂ ਆਦੇਸ਼ਾਂ ਦੀ ਪਾਲਣਾ ਕਰਨੀ ਜ਼ਰੂਰੀ ਹੋਵੇਗੀ। ਉਹਨਾਂ ਨੂੰ ਬੈਗਲੈਸ ਡੇ ਨੂੰ ਸਫਲ ਬਣਾਉਣ ਲਈ ਸਾਰੇ ਪ੍ਰਬੰਧ ਕਰਨੇ ਚਾਹੀਦੇ। ਠੀਕ ਹੈ ਜੀ। ਤਾਂ ਇਹ ਸੀ ਪੀ ਐਸ ਈ ਬੀ ਅਤੇ ਪੰਜਾਬ ਸਰਕਾਰ ਵੱਲੋਂ ਇੱਕ ਸਾਂਝਾ ਉੱਦਮ, ਜਿਹਨੂੰ ਬੈਗਲੈਸ ਡੇ ਦਾ ਜਿਹੜਾ ਨਾਮ ਦਿੱਤਾ ਗਿਆ। ਮਹੀਨੇ ਦੇ ਆਖਰੀ ਸ਼ਨੀਵਾਰ ਨੂੰ ਜਿਹੜਾ ਇਹ ਬੈਗਲੈਸ ਡੇ ਮਨਾਇਆ ਜਾਊਗਾ ਛੇਵੀਂ ਤੋਂ ਅੱਠਵੀਂ ਦੇ ਵਿਦਿਆਰਥੀਆਂ ਲਈ। ਠੀਕ ਹੈ ਜੀ। ਅਤੇ ਉਹਨਾਂ ਨੂੰ ਵੱਖ-ਵੱਖ ਗਤੀਵਿਧੀਆਂ ਵਿੱਚ ਸ਼ਾਮਿਲ ਕਰਾਇਆ ਜਾਊਗਾ ਤਾਂ ਕਿ ਉਹਨਾਂ ਦਾ ਸਾਰੇ ਪੱਖ ਭਾਵ ਸਰਬਪੱਖੀ ਵਿਕਾਸ ਹੋ ਸਕੇ, ਕਿਉਂਕਿ ਆਪਾਂ ਦੇਖਿਆ ਅਕਸਰ ਹੀ ਜਿਹੜੀਆਂ ਕਿਤਾਬਾਂ ਨੇ ਕਾਫੀ ਬੈਗ ਭਾਰੀ ਹੁੰਦੇ ਆ, ਜਿਨ੍ਹਾਂ ਕਰਕੇ ਕੁਛ ਕੁ ਬੱਚੇ ਥੋੜ੍ਹੀ ਬਹੁਤ ਬੋਰੀਅਤ ਮਹਿਸੂਸ ਕਰਦੇ ਆ। ਤਾਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਇਹ ਹੈਗੀ ਹੈ ਥੋੜ੍ਹੀ ਬਹੁਤ ਉਹ ਰਾਹਤ ਮਹਿਸੂਸ ਕਰਨਗੇ ਅਤੇ ਥੋੜ੍ਹਾ ਆਪਣੇ ਆਪ ਨੂੰ ਜਿਹੜਾ ਹੈਗਾ ਖੁੱਲ੍ਹੇ ਮਾਹੌਲ ਦੇ ਵਿੱਚ ਵੀ ਕਰਨਗੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹੈ? ਕਿਰਪਾ ਕਰਕੇ ਆਪਣੇ ਕਮੈਂਟਾਂ ਦੇ ਵਿੱਚ ਜਵਾਬ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।